ਚਾਨਣ ਹੋਵਾ ਮਿੱਟੀ ਤੋਂ ਜਗ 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 ਚਾਨਣ ਹੋਵਾ ਸਤਿਗੁਰ ਨਾਨਕ ਪਰ ਘਟਿਆ ਸਤਿਗੁਰ ਨਾਨਕ ਚੰਨ ਲਹੂਆ ਬਿਟਿ ਤੁੰਦ ਜਗ ਚਾਨਣ ਹੋਆ ਬਿਟਿ ਤੁੰਦ ਜਗ ਚਾਨਣ ਸੰਗੁਰ ਕਾਨ ਤੋਂ ਕੋਈ ਚਾਹ ਕੀਤੀ ਤੋਂ ਜਾਗ ਜਗਾਵਾ ਦੇ ਨਾਮ ਆਉਂਦਾ ਹੈ। ਹਾਜੀ ਤੱਕ ਜੀ ਦੰਦਾ ਨਸਾ ਤੋਂ ਨੂੰ ਨਾਲ ਦੇਖ ਕੇ ਪ੍ਰਕਾਸ਼ ਨੂੰ ਮੁਕਰਾਤੇ ਨਿਤ ਦਿਤ ਕਰਨ ਕਰੀਏ। ਨੂੰ ਰਾਜੇ ਮਹਾਰਾਜ ਜੀ ਦਸਾਂ ਲੋਹਾਂ ਦੀ ਕਿਰਤ ਤੇ ਕਿਹੜੇ ਨੂੰ ਮਹਾਰਾਜ ਜੀ ਵਿਚਾਰੀਆਂ ਪਾਕਿਸਤਾਨ ਚ ਗੁਰਦੁਆਰਾ ਕੇਰਾ ਸਾਹਿਬ ਜਾਂ ਜੀ ਮਹਾਰਾਜ ਨਿਕੜਾ ਲੱਗ ਚੱਲ ਰਿਹਾ 1000 ਰੁਪਿਆ ਦਾ 200 ਰੁਪਿਆ ਦਾ ਲੰਗਰ ਚੂਕੀਤਾ ਪਿਤਾ ਨੇ ਕਾਰੋਬਾਰ ਕਰਨ ਖਾਤਰ 200 ਰੁਪਏ ਦਿੱਤੇ ਉਹਨਾਂ ਨੇ ਭੁੱਖੇ ਜਿਹੜੇ ਸਾਧੂ ਸੀ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਉਹ ਕਿਹੜਾ ਲੰਗਰ ਚੱਲ ਰਿਹਾ ਨੂੰ ਨਾਲਕ ਦੇ ਮਹਾਰਾਜਾ ਕਿਰਤ ਕਰੋ ਵੱਢ ਕੇ ਛਕੋ ਦਾ ਮਹਾ ਉਪਾਦੇ ਦਿੱਤਾ ਈ ਦਸਨੋਂ ਉਹਾਂ ਦੀ ਕਿਰਤ ਕਰ ਇਸ ਬਸਾਨੀਆਂ ਨਾਲ ਪਾਕਿਸਤਾਨ ਉਹ ਗੁਰਦੁਆਰਾ 11 ਸਾਬ ਜਾ ਗੁਰੂ ਮਹਾਰਾਜ ਕਿਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਆ ਕੇ ਕਿਹੜੇ ਬਣ ਥਲੇ ਬੈਠੇ ਸੀ ਉਹ ਬਣ ਵੀ ਘੱਟੋ ਘੱਟ 5 ਕਿੱਤੇ ਆ ਜਾ ਭਾਈ ਉਥੇ ਕਿਹੜੀਆਂ ਨਿਸ਼ਾਨੀਆਂ ਆਪਣੇ ਹਿੰਦੁਸਤਾਨ ਤੋਂ ਨਿਸ਼ਾਨੀ ਕੋਈ ਗੁਰੂ ਨਾਨਕ ਦੇਵ ਮਹਾਰਾਜ ਦੀ ਸਾਰੀਆਂ ਪਾਕਿਸਤਾਨ ਚ ਰਮਾਂ ਦੱਕ ਚੰਨੀ ਕਿੰਦੇ ਆ ਇਸ ਕਰਕੇ ਮੈਂ ਸੂਚਿਆ ਸੰਗਤਾਂ ਨੂੰ ਬੀਤੀ ਕਰਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਰਤ ਕਰੋ ਵੰਡ ਕੇ ਖਾਓ ਦਾ ਉਪਦੇਸ਼ ਦਿੱਤਾ ਇਸ ਕਰਕੇ ਆਪਾਂ ਸਾਰੇ ਆਪਣੇ ਦੋਸਤਾਂ ਦੀ ਕਿਰਤ ਵੀ ਕਰੀਏ ਤੇ ਲਗਨਾ ਚ ਸੇਵ ਭਾਈ ਜਿਹੜੇ ਉਹ ਸਾਥ ਰਹੇ ਮਹਾਰਾਜ ਦੇ ਨਗਰ ਚਲਾਏ ਨੇ ਤੇ ਦੂਜਾ ਬੇਤਿਆ ਭਾਈ ਅੰਮ੍ਰਿਤ ਸ਼ਬੋ ਗੁਰੂ ਵਾਲੇ ਮਹਨੋ ਜਿੰਨੀਆਂ ਸੰਗਤਾਂ ਆ ਬਹੁਤ ਵਧਾਈਆਂ ਬਾਈਕ ਨੂੰ ਜੀ ਕਾ ਖਾਲਸਾ ਅੱਜ ਤੱਕ ਸ੍ਰੀ ਦੰਦਮਾ ਸਾਹਿਬ ਵਿਖੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਦੇ ਵਿੱਚ ਜੋ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਗਰ ਕੀਰਤਨ ਸਜਾਏ ਜਾ ਰਹੇ ਐ ਉਸ ਦੀ ਅਰੰਭਤਾ ਮੈਂ ਸਮੁੱਚੀ ਸੰਗਤ ਨੂੰ ਜਿੱਥੇ ਗੁਰੂ ਨਾਨਕ ਦੇ ਮਹਾਰਾਜ ਜੀ ਦੇ ਗੁਰਪੁਰਬ ਦੀ ਵਧਾਈ ਦਿਨਾ ਉਥੇ ਨਾਲ ਹੀ ਕਿ ਸਤਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਇਆ ਜਦੋਂ ਇੱਥੇ ਕਾਲਯੁਗ ਹੰਕਾਰ ਜਾਤ ਪਾਤ ਊਚ ਨੀਚ ਦਾ ਬੋਲਬਾਲਾ ਸੀ ਤਾਂ ਗੁਰੂ ਨਾਨਕ ਦੇ ਮਹਾਰਾਜ ਨੇ ਅਵਤਾਰ ਧਾਰਿਆ ਪਰ ਅਫਸੋਸ ਮੈਂ ਸਮਝਦਾ ਗੁਰੂ ਸਾਹਿਬ ਨੇ ਤਾਂ ਬਹੁਤ ਵੱਡਾ ਹਲਸਪਾਸ ਸਿਧਾਂਤ ਸਾਨੂੰ ਦਿੱਤਾ ਕਿ ਨਾਮ ਚਪੋ ਵੰਡ ਸਕੋ ਕਿਰਤ ਕਰੋ ਪਰ ਅੱਜ ਦੇ ਹਕਮਰਾਨ ਫੇਰ ਉਸੇ ਲੀਹਾਂ ਤੇ ਤੁਰੇ ਹੋਏ ਐ ਮੈਂ ਸਮਝਦਾ ਬੜਾ ਦੁੱਖ ਆਉਂਦਾ ਕਿ ਜਦੋਂ ਸੂਬੇ ਦਾ ਮੁੱਖ ਮੰਤਰੀ ਜੋ ਹੋਵੇ ਵੀ ਸਿੱਖ ਪਰਿਵਾਰ ਚੋਂ ਪਰੋਂ ਗੁਰੂ ਨਾਨਕ ਦੇ ਮਹਾਰਾਜ ਦੇ ਦੱਸੇ 20 ਦੇ ਸਿਧਾਂਤ ਤੇ ਕਿੰਤੂ ਕਰੇ ਸਵਾਲ ਠਾਵੇ ਮੈਂ ਸਮਝਦਾ ਅੱਜ ਫੇਰ ਗੁਰੂ ਨਾਨਕ ਦੇ ਮਹਾਰਾਜ ਦੇ ਸਿਧਾਂਤ ਤੇ ਚੱਲਣ ਦੀ ਲੋੜ ਐ ਅਹੋ ਜੇ ਹਕਮਰਾਨਾਂ ਨੂੰ ਮੈਂ ਸਮਝਦਾ ਗੁਰੂ ਸਾਹਿਬ ਨੇ ਗੁਰੂ ਨਾਨਕ ਦੇ ਮਹਾਰਾਜ ਤੋਂ ਲੈ ਕੇ 100 ਜਾਮਿਆਂ ਦੇ ਵਿੱਚ ਇੱਕ ਜੋਤ ਨੇ ਜਿਉ ਚੰਗਾ ਇਨਸਾਨ ਬਣਾਇਆ ਉਸ ਤੋਂ ਬਾਅਦ ਖਾਲਸਾ ਸਾਜਿਆ ਪਰ ਉਹ ਖਾਲਸਾ ਅੱਜ ਫੇਰ ਉਸੇ ਨਫ਼ਰਤ ਭਰੀਆਂ ਸਰਕਾਰਾਂ ਦੀਆਂ ਸੋਚਾਂ ਦੇ ਵਿੱਚੋਂ ਗੁਜਰ ਰਿਹਾ ਲੰਘ ਰਿਹਾ ਸੰਘਰਸ਼ ਕਰ ਰਿਹਾ ਇੱਥੇ ਕੌਮ ਨੂੰ ਬੰਦੀ ਸਿੰਘਾਂ ਦੇ ਮਸਲੇ ਉਠਾਉਣੇ ਪੈ ਰਹੇ ਆ ਉੱਥੇ ਨਾਲ ਹੀ ਜੋ ਗੁਰੂ ਨਾਨਕ ਦੇ ਮਹਾਰਾਜ ਜੀ ਦੇ ਗੁਰਧਾਮ ਨੇ ਪਾਕਿਸਤਾਨ ਦੀ ਧਰਤੀ ਤੇ ਜੋ ਹਮੇਸ਼ਾ ਸੇਖੇ ਅਰਦਾਸ ਕਰਦਾ ਹੈ ਕਿ ਪੰਥ ਨੋ ਬਿਸੋੜੇ ਗਏ ਗੁਰਧਾਮਾਂ ਦੇ ਦਰਸ਼ਨ ਤੀਜ਼ਾਰਿਆਂ ਦੀ ਕਿਰਪਾਲਤਾ ਕਰਨੀ ਕਿਰਪਾ ਕਰਨੀ ਇਹ ਕਿਉਂ ਕਿਉਂਕਿ ਅੱਜ ਦੇ ਹਕਮਰਾਨ ਸਾਨੂੰ ਦਰਸ਼ਨ ਕਰਨ ਵਾਸਤੇ ਵੀ ਹਜ਼ਾਰਾਂ ਲੱਖਾਂ پابੰਦੀਆਂ ਲਾਉਂਦੇ ਐ ਮੈਂ ਫੇਰ ਅੱਜ ਗੁਰਪੁਰਬ ਦੇ ਤਿਹਾੜੇ ਤੇ ਉਹ ਹਕਮਰਾਨਾਂ ਨੂੰ ਸਰਕਾਰਾਂ ਨੂੰ ਵੀ ਅਪੀਲ ਕਰਦਾ ਬੇਨਤੀ ਕਰਦਾ ਕਿ ਸਦੀਆਂ ਪੁਰਾਣਾ ਜਾਂ 47 ਤੋਂ ਬਾਅਦ ਜੋ ਸਿੱਖ ਕੌਮ ਦੀ ਇਹ ਮੰਗ ਹੈ ਕਿ ਗੁਰਦੁਆਰਾ ਕਰਤਾਰਪੁਰ ਸਾਹਿਬ ਗੁਰਦੁਆਰਾ ਨਨਕਾਣਾ ਸਾਹਿਬ ਦੇ ਸਾਨੂੰ ਖੁੱਲੇ ਦਰਸ਼ਨਦਾਰੇ ਹੋਰ ਇਹ ਸਰਕਾਰਾਂ ਦਾ ਹੱਕਵੰਦ ਹੈ ਕਿ ਉਹ ਖਾਲਸੇ ਨੂੰ ਖੁੱਲ੍ਹ ਦੇ ਕੇ ਅਸੀਂ ਓਪਨਲੀ ਆਪਣੇ ਗੁਰੂ ਘਰਾਂ ਦੇ ਵਿੱਚ ਜਾ ਕੇ ਦਰਸ਼ਨ ਕਰਕੇ ਗੁਰੂ ਸਾਹਿਬ ਦੀਆਂ ਅਸੀਸਾਂ ਪ੍ਰਾਪਤ ਕਰੀਏ ਮੈਂ ਫੇਰ ਹੀ ਸਮਝਦਾ ਕਿ ਗੁਰੂ ਨਾਨਕ ਦੇਵ ਮਹਾਰਾਜ ਦੇ ਸਿਧਾਂਤ ਤੇ ਹਕੂਮਰਾਨ ਚੱਲ ਰਹੇ ਆ ਤੇ ਸਿੱਖ ਕੌਮ ਦਾ ਵੀ ਫਰਜ ਬੰਦ ਹੈ ਕੇਕ ਲੜੀ ਦੇ ਵਿੱਚ ਪਰੋਕੇ ਜਿਵੇਂ ਕਮਾਲਾ ਦੇ ਵਿੱਚ ਗੁਰੂ ਸਾਹਿਬ ਨੇ ਪਰੋਇਆ ਕਿ ਆਪਾਂ ਇੱਕ ਹੋ ਕੇ ਬਾਣੀ ਬਾਣੇ ਧਾਰਨੀ ਹੋ ਕੇ ਅੰਮ੍ਰਿਤਸਰ ਦੇ ਗੁਰੂ ਸਾਹਿਬ ਦੇ ਪੁੱਤਰ ਧੀਆਂ ਬਣੀਏ ਮੈਂ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਸਿੰਘ ਸਾਹਿਬ ਆਬਾ ਟੇਕ ਸਿੰਘ ਜੀਾਂ ਦਾ ਸਮੁੱਚੀ ਮੈਨੇਜਮੈਂਟ ਦਾ ਧੰਨਵਾਦ ਕਰਦਾ ਕਿ ਤੁਸੀਂ ਹਰ ਸਾਲ ਦੀ ਤਰ੍ਹਾਂ ਇਹ ਉਪਰਾਲੇ ਕਰਦੇ ਹੋ ਜਿਸ ਦੇ ਨਾਲ ਵੱਡੀ ਗਿਣਤੀ ਜੋ ਘਰਾਂ ਦੇ ਵਿੱਚ ਸੰਗਤਾਂ ਬਜ਼ੁਰਗ ਮਤਮਾਂ ਬੈਠੀਆਂ ਇਸ ਨਗਰ ਕੀਰਤਨ 'ਚ ਹਾਜ਼ਰੀ ਪਾ ਕੇ ਆਪਣੇ ਆਪ ਨੂੰ ਗੁਰਪੁਰਬ ਦੇ ਵਿੱਚ ਹਾਜ਼ਰੀ ਮਹਿਸੂਸ ਕਰਦੀਆਂ ਸੰਗਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ